ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਦੇ ਉਪਦੇਸ਼ ਸਾਰੇ ਸੰਸਾਰ ਲਈ ਸਾਂਝੇ ਨੇ। ਇਹ ਪੂਰੀ ਮਾਨਵਤਾ ਲਈ ਗ੍ਰੰਥ ਸਾਹਿਬ ਜੀ ਨੇ। ਪੰਚਮ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 183 ਤੇ ਮੁਸਲਮਾਨ ਵੀਰਾਂ ਦੇ ਲਈ, ਜੋ ਕਿ ਆਪਾਂ ਜਾਣਦੇ ਹਾਂ ਪੰਜੇ ਵਕਤ ਨਮਾਜ਼ ਪੜ੍ਹਦੇ ਨੇ, ਪੰਜੇ ਵਕਤ ਦੀ ਨਮਾਜ਼ ਬਾਰੇ ਮੇਰੇ ਪਾਤਸ਼ਾਹ ਨੇ ਬਹੁਤ ਸੋਹਣਾ ਸਮਝਾਉਣਾ ਕੀਤਾ ਹੈ। ਪਾਤਸ਼ਾਹ ਕਹਿੰਦੇ, ਅੱਵਲ ਸਿਫਤ, ਦੂਜੀ ਸਬੂਰੀ, ਤੀਜੈ ਹਲੀਮੀ, ਚੌਥੇ ਖੈਰੀ, ਪੰਜਵੇਂ ਪੰਜੇ ਇਕਤ ਮੁਕਾਮੈ, ਇਹ ਪੰਜ ਵਕਤ ਤੇਰੇ ਅਪਰ ਅਪਰਾ। ਪਾਤਸ਼ਾਹ ਪੰਜੇ ਨਿਵਾਜ਼ਾਂ ਬਾਰੇ ਗੱਲ ਕਰ ਰਹੇ ਨੇ। ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਮੁਸਲਮਾਨ ਵੀਰ ਪੰਜੇ ਵਕਤ ਨਮਾਜ਼ ਪੜ੍ਹਦੇ ਨੇ, ਪਾਤਸ਼ਾਹ ਕਹਿੰਦੇ ਨੇ, ਹੇ ਖੁਦਾ ਦੇ ਬੰਦੇ, ਕਹਿੰਦੇ ਤੇਰੀ ਉਮਰ ਦੇ ਇਹ ਪੰਜ ਵੇਲੇ ਤੇਰੇ ਵਾਸਤੇ ਬੜੇ ਲਾਭਦਾਇਕ ਹੋ ਸਕਦੇ ਨੇ। ਤੇ ਪੰਜ ਨਿਵਾਜ਼ ਕਿਸ ਤਰ੍ਹਾਂ? ਕਹਿੰਦੇ ਅੱਵਲ ਸਿਫਤ, ਕਹਿੰਦੇ ਪਹਿਲੀ ਤੇਰੀ ਨਮਾਜ਼ ਹੋਣੀ ਚਾਹੀਦੀ ਆ ਕਿ ਪਰਮਾਤਮਾ ਦੀ ਸਿਫਤ ਸਲਾਹ ਕਰੇ। ਦੂਜੀ ਸਾਬੂਰੀ, ਤੇ ਦੂਸਰੀ ਨਮਾਜ਼ ਹੋਵੇ ਕਿ ਤੇਰੇ ਵਿੱਚ ਸੰਤੋਖ ਹੋਵੇ, ਇਹ ਤੇਰੀ ਦੂਜੀ ਨਮਾਜ਼ ਹੋਵੇ। ਤੀਜਾ ਹਲੀਮੀ, ਕਹਿੰਦੇ ਤੀਸਰੀ ਤੇਰੀ ਨਮਾਜ਼ ਹੋਣੀ ਚਾਹੀਦੀ ਆ ਕਿ ਤੂੰ ਨਿਮਰਤਾ ਧਾਰਨ ਕਰੇ। ਚੌਥਾ ਖੈਰੀ, ਚੌਥੀ ਨਮਾਜ਼ ਇਹ ਕਿ ਚੌਥੇ ਵਕਤ ਦੀ ਨਮਾਜ਼ ਵਿੱਚ ਸਭ ਦਾ, ਸਰਬੱਤ ਦਾ ਭਲਾ ਮੰਗੇ। ਕਹਿੰਦੇ ਪੰਜਵੇਂ ਪੰਜੇ ਇਕਤ ਮੁਕਾਮੈ, ਇਹ ਪੰਜ ਵਕਤ ਤੇਰੇ ਅਪਰ ਅਪਰਾ। ਕਹਿੰਦੇ ਪੰਜਵੀਂ ਨਮਾਜ਼ ਕੀ ਹੋਣੀ ਚਾਹੀਦੀ ਆ ਕਿ ਤੇਰਾ ਮਨ ਟਿਕਿਆ ਰਹੇ, ਤੇਰੀਆਂ ਜਿਹੜੀਆਂ ਪੰਜੇ ਗਿਆਨ ਇੰਦਰੀਆਂ ਨੇ ਉਹ ਤੇਰੇ ਮਨ ਦੇ ਵਸ ਵਿੱਚ ਰਹਿਣ, ਤੇਰਾ ਮਨ ਵਸ ਵਿੱਚ ਰਹੇ। ਇਸ ਤਰ੍ਹਾਂ ਪੰਜੇ ਨਮਾਜ਼ਾਂ ਦੇ ਸਮੇਂ ਲਈ ਪਾਤਸ਼ਾਹ ਨੇ ਇਹ ਗੁਣ ਧਾਰਨ ਕਰਨ ਦੀ ਉਪਦੇਸ਼ ਦਿੱਤਾ। ਕਹਿੰਦੇ ਵੀ ਇਸ ਤਰ੍ਹਾਂ ਜੇ ਪੰਜੇ ਵਕਤ ਦੇ ਵਿੱਚ ਇਹ ਨਮਾਜ਼ ਦੇ ਨਾਲ ਤੇਰੇ ਵਿੱਚ ਇਹ ਗੁਣ ਆ ਜਾਣ, ਫਿਰ ਕਹਿੰਦੇ ਤੇਰੇ ਕੋਲ ਹਮੇਸ਼ਾ ਹੀ ਆਤਮਿਕ ਜੀਵਨ ਦਾ ਖੇੜਾ ਬਣਿਆ ਰਹੂਗਾ। ਪਹਿਲੀ ਸਿਫਤ ਸਲਾਹ ਕਰਨੀ, ਫਿਰ ਸੰਤੋਖ ਆ ਜਾਣਾ, ਫਿਰ ਨਿਮਰਤਾ ਆ ਜਾਣੀ, ਫਿਰ ਸਰਬੱਤ ਦਾ ਭਲਾ ਮੰਗਣਾ, ਫਿਰ ਪੰਜਾਂ ਕਾਮਾਦਿਕ ਵੈਰੀਆਂ ਨੂੰ ਵਸ ਵਿੱਚ ਰੱਖਣਾ। ਕਹਿੰਦੇ ਇਹ ਪੰਜ ਨੇ ਤੇਰੇ ਆਤਮਿਕ ਜੀਵਨ ਦੀਆਂ ਨਿਮਾਜ਼ਾਂ, ਜਿਹਦੇ ਨਾਲ ਤੇਰਾ ਆਤਮਿਕ ਜੀਵਨ ਬਹੁਤ ਉੱਚਾ ਬਣ ਸਕਦਾ।
ਇਹ ਪੂਰੀ ਜਿਹੜੀ ਇਹ 1083 ਅੰਗ ਤੇ ਪਾਤਸ਼ਾਹ ਦੀ ਬਾਣੀ ਆ, ਇਹ ਸਾਰੀ ਇਸ ਤਰ੍ਹਾਂ ਮੁਸਲਮਾਨ ਵੀਰਾਂ ਦੇ ਲਈ ਆ। ਉਸ ਸਮੇਂ ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਸਾਰਿਆਂ ਲਈ ਸਾਂਝੇ ਉਪਦੇਸ਼ ਕੀਤੇ ਜਾਂਦੇ ਸੀਗੇ, ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪਾਤਸ਼ਾਹ ਨੇ ਇਹਨਾਂ ਵੀਰਾਂ ਲਈ ਉਪਦੇਸ਼ ਕੀਤਾ ਹੈ। ਇਸੇ ਲਈ ਕਿਹਾ ਜਾਂਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਇਕੱਲੇ ਸਿੱਖਾਂ ਦੇ ਗੁਰੂ ਨਹੀਂ ਹਨ, ਇਹ ਤੇ ਮਾਨਵਤਾ ਦੇ ਗੁਰੂ ਹਨ। ਪੂਰੀ ਮਾਨਵਤਾ ਲਈ ਇਹਦੇ ਵਿੱਚ ਉਪਦੇਸ਼ ਨੇ, ਜਿਹਦੇ ਤੇ ਚੱਲ ਕੇ ਸਾਡਾ ਆਤਮਿਕ ਜੀਵਨ ਉੱਚਾ ਬਣ ਸਕਦਾ ਹੈ। ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।